ਮੰਮੀ ਜੀ ਲੋਕਾਂ ਦੇ ਘਰੇ ਕੰਮ ਕਰਦੇ ਸੀ।
ਅੱਛਾ, ਤੇ ਹੁਣ ਹੁਣ ਹਟ ਗਿਆ ਕਿ ਅਜੇ ਵੀ ਕਰਦੇ?
ਹਾਂਜੀ। ਨਹੀਂ, ਹੁਣ ਨਹੀਂ ਕਰਦੇ।
ਹੁਣ ਫਿਰ ਤੁਸੀਂ ਸਾਂਭ ਲਿਆ ਹੈ?
ਹਾਂਜੀ।
ਕਿਆ ਬਾਤ। ਮਾਂ ਦਾ ਜੋ ਕੰਮ ਹੈ ਨਾ ਘਰਾਂ ਦਾ, ਉਹ ਇਹ ਸਾਡੇ ਵੀਰ ਨੇ ਰਣਜੀਤ ਸਿੰਘ ਨੇ ਛਡਵਾ ਦਿੱਤਾ ਹੈ, ਕਿਉਂਕਿ ਖੁਦ ਜੋ ਬੱਚਾ ਹੈ ਜੀ ਉਹ ਲਾਇਕ ਨਿਕਲਿਆ। ਜਿਸ ਬੱਚੇ ਦੇ ਦੋ ਤਿੰਨ ਸਾਲ ਦੀ ਉਮਰ ਦੇ ਵਿੱਚ ਬਾਪ ਦਾ ਸਾਇਆ ਸਿਰ ਤੋਂ ਜਾ ਚੁੱਕਾ ਹੈ, ਪਰ ਬੱਚਾ ਜੋ ਹੈ ਜੀ ਆਪਣੀ ਮਿਹਨਤ ਦੇ ਨਾਲ ਮਜ਼ਦੂਰੀ ਕਰਦਾ ਰਿਹਾ ਹੈ ਫਾਸਟ ਫੂਡ ਦੀਆਂ ਦੁਕਾਨਾਂ ਤੇ, ਖਾਣ ਪੀਣ ਵਾਲੀਆਂ ਦੁਕਾਨਾਂ ਦੇ ਉੱਪਰ, ਔਰ ਫਿਰ ਆਪਣਾ ਕੰਮ ਸਿੱਖਿਆ ਜੀ ਔਰ ਆਪਣੇ ਪਰਿਵਾਰ ਦਾ ਪੋਸ਼ਣ ਕਰ ਰਿਹਾ ਹੈ। ਇਸ ਵੇਲੇ ਉਹ ਬੱਚਾ ਜਵਾਨ ਹੋ ਚੁੱਕਾ ਹੈ। ਹੁਨਰ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਆ ਜੀ ਕਿ ਇਹ ਸਾਡਾ ਵੀਰ ਹੈ ਜੀ ਛੋਟਾ ਰਣਜੀਤ ਸਿੰਘ, ਜੋ ਕਿ ਸਪਰਿੰਗ ਰੋਲ ਬਣਾ ਰਿਹਾ ਆ ਆਪਣੇ ਹੱਥਾਂ ਦੇ ਨਾਲ। ਮਤਲਬ ਕੀ ਹੈ ਕਿ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਤਜਰਬਾ ਜਿਹੜਾ ਉਹ ਵੀ ਅਠਾਰਾਂ ਸਾਲ ਦਾ ਹੋ ਚੁੱਕਾ ਹੈ ਜੀ। ਔਰ ਜਿਹੜੀ ਸਪਰਿੰਗ ਰੋਲ ਬਣਾਉਣ ਦੇ ਜੀ, ਇਹ ਕੀ ਚੀਜ਼ ਹੈ ਆਹ ਵਾਲੀ ਜਿਹੜੀ ਹੈ ਜੀ?
ਇਹ ਮੈਦਾ ਅਰਾਰੋਟ ਹੈਗਾ।
ਇਹ ਤਾਂ ਬੜਾ ਔਖਾ ਜਿਹਾ ਕੰਮ ਮੈਨੂੰ ਲੱਗਦਾ ਜਿਹੜਾ ਏਡੇ ਸਫਾਈ ਨਾਲ ਕਰਨੇ ਜੀ।
ਹਾਂਜੀ। ਇਹ ਦੁਕਾਨਾਂ ਤੇ ਜਾ ਕੇ, ਪਹਿਲਾਂ ਮੈਂ ਦੁਕਾਨਾਂ ਤੇ ਜਾਂਦਾ ਸੀ ਤੇ ਉੱਥੋਂ ਫਿਰ ਸਿੱਖਿਆ ਮੈਂ ਕੰਮ।
ਅੱਛਾ, ਦੁਕਾਨਾਂ ਤੇ ਕਿੱਦਾਂ ਜਾਂਦੇ, ਕੰਮ ਕਰਦੇ ਸੀ ਉੱਥੇ ਥੋੜੀ ਬਹੁਤੀ ਤਨਖਾਹ ਤੇ?
ਹਾਂਜੀ, ਉੱਥੇ ਕੰਮ ਕਰਦੇ ਸੀ। ਹਾਂਜੀ।
ਅੱਛਾ, ਤੇ ਉੱਥੇ ਮਤਲਬ ਜੋ ਵੀ ਅਗਲਿਆਂ ਦੇ ਭਾਂਡੇ ਭੁੰਡੇ ਸਾਰਾ ਕੁਝ ਸਾਫ਼ ਕਰ।
ਸਾਰਾ ਕੁਝ ਸਾਫ਼ ਕਰਨਾ ਹੁੰਦਾ ਸੀ।
ਓਕੇ, ਫਿਰ ਇਹ ਜਾਚ ਆ ਗਈ ਹੈ।
ਹਾਂਜੀ।
ਤੇ ਫਿਰ ਕਿੱਦਾਂ ਸੋਚਿਆ ਕਿ ਮੈਂ ਇਹ ਆਪ ਕਰਨਾ ਕੰਮ?
ਬਹੁਤ ਘੱਟ ਲੋਕੀ ਪੈਸੇ ਦਿੰਦੇ ਹੈਗੇ ਆ, ਕੰਮ ਬਹੁਤ ਜ਼ਿਆਦਾ ਲੈਂਦੇ ਆ, ਤੇ ਫਿਰ ਅਸੀਂ ਆਖਿਆ ਕਿ ਚੱਲ ਥੋੜਾ ਹੀ ਕਰ ਲੈਂਦੇ ਹਾਂ, ਆਪਣਾ ਕਰ ਲੈਂਦੇ।
ਹਾਂ, ਅੱਛਾ, ਕਿੰਨੀ ਕੁ ਤੱਕ ਤਨਖਾਹ ਲਈ, ਕਿੰਨੀ ਕੁ ਘੱਟੋ ਘੱਟ
ਮੈਂ ਦੋ ਹਜ਼ਾਰ ਪੰਜੀ ਸੌ।
ਮਹੀਨੇ ਦਾ, ਸਾਰਾ ਦਿਨ ਕੰਮ ਕਰਕੇ?
ਹਾਂ। ਹਾਂਜੀ।
ਓਕੇ, ਤੇ ਹੁਣ ਕਿੱਦਾਂ ਕੰਮ ਠੀਕ ਆ ਇੱਥੇ?
ਹਾਂਜੀ, ਠੀਕ ਆ।
ਠੀਕ ਹੈ। ਤੇ ਹੋਰ ਘਰ ਦੇ ਵਿੱਚ ਕੌਣ ਕੌਣ ਹੈ ਆਪਣੇ? ਮੰਮੀ।
ਮੰਮੀ ਆ, ਭਰਾ ਵਾ, ਭੈਣ ਆ।
ਅੱਛਾ, ਹੁਣ ਸਾਰਾ ਮਤਲਬ ਕਮਾਈ ਜਿਹੜੀ ਤੁਸੀਂ ਕਰਦੇ ਜੇ, ਕੋਈ ਹੋਰ ਵੀ ਕਰਦਾ ਕੰਮ?
ਹਾਂਜੀ, ਭਰਾ ਵੀ ਨਾਲ ਕਰਦੇ ਆ।
ਭਰਾ ਵੀ ਕਰਦਾ। ਤੇ ਮੰਮੀ ਜੀ ਕੀ ਕਰਦੇ ਸੀਗੇ ਪਹਿਲਾਂ?
ਮੰਮੀ ਜੀ ਲੋਕਾਂ ਦੇ ਘਰੇ ਕੰਮ ਕਰਦੇ ਸੀ।
ਅੱਛਾ, ਤੇ ਹੁਣ ਹੁਣ ਹਟ ਗਿਆ ਕਿ ਅਜੇ ਵੀ ਕਰਦੇ?
ਹਾਂਜੀ। ਨਹੀਂ, ਹੁਣ ਨਹੀਂ ਕਰਦੇ।
ਹੁਣ ਫਿਰ ਤੁਸੀਂ ਸਾਂਭ ਲਿਆ ਹੈ?
ਹਾਂਜੀ।
ਕਿਆ ਬਾਤ। ਤੁਸੀਂ ਖੁਦ ਦੇਖ ਸਕਦੇ ਆ ਮਾਂ ਦਾ ਜੋ ਕੰਮ ਹੈ ਨਾ ਘਰਾਂ ਦਾ, ਉਹ ਇਹ ਸਾਡੇ ਵੀਰ ਨੇ ਰਣਜੀਤ ਸਿੰਘ ਨੇ ਛਡਵਾ ਦਿੱਤਾ ਹੈ, ਕਿਉਂਕਿ ਖੁਦ ਜੋ ਬੱਚਾ ਹੈ ਜੀ ਉਹ ਲਾਇਕ ਨਿਕਲਿਆ। ਸਾਰਾ ਕੁਝ ਆਪ ਬਣਾ ਲੈਂਦੇ। ਹੋਰ ਕੀ ਕੀ ਬਣਾਉਂਦੇ ਜੀ ਤੁਸੀਂ ਆਪ?
ਹਾਂਜੀ, ਆਪ ਸ- ਹੋਰ ਸਮੋਸੇ ਬਣਾਉਂਦੇ ਆ, ਬ੍ਰੈਡ ਬਣਾਉਂਦੇ ਆ, ਟਿੱਕੀ ਬਣਾਉਂਦੇ ਆ, ਸਪਰਿੰਗ ਰੋਲ, ਚਾਂਪ, ਨਿਊ ਹਾਂਜੀ, ਨਿਊਡਲ, ਬਰਗਰ ਵੀ।
ਅੱਛਾ, ਇਹ ਸਾਰੀਆਂ ਚੀਜ਼ਾਂ ਬਣਾਉਂਦੇ ਜੋ ਵੀ ਸਾਰਾ ਹੱਥੀਂ,
ਹਾਂਜੀ, ਸਭ ਕੁਛ ਅਸੀਂ ਆਪ ਹੀ ਬਣਾਉਂਦੇ, ਕੋਈ ਰੈਡੀਮੇਡ ਸਮਾਨ ਨਹੀਂ ਹੁੰਦਾ।
ਕੋਈ ਨਹੀਂ, ਨਾਲੇ ਵਧੀਆ ਚੀਜ਼ਾਂ ਹੈ, ਬਿਲਕੁਲ ਪਿਓਰ।
ਹਾਂਜੀ, ਬਿਲ- ਪੂਰੀ ਸਾਫ ਸਫਾਈ ਨਾਲ ਦਿੰਦੇ ਚੀਜ਼ਾਂ।
ਕਿਆ ਬਾਤ ਹੈ ਜੀ, ਵਾਹ ਵਾਹ ਵਾਹ। ਤਾਂ ਭਾਈ ਸਾਹਿਬ ਤੁਸੀਂ ਦੇਖ ਸਕਦੇ ਆ ਇਹ ਜਿਹੜੇ ਸਪਰਿੰਗ ਰੋਲ ਆ ਨਾ, ਬੜਾ ਮੁਸ਼ਕਲ ਕੰਮ ਕਿਹਾ ਜਾਂਦਾ ਹੈ। ਨੱਬੇ ਪਰਸੈਂਟ ਲੋਕ ਜਿਹੜੇ ਨੇ ਉਹ ਕੀ ਕਰਦੇ ਆ ਜੀ, ਰੈਡੀਮੇਡ ਸਪਰਿੰਗ ਰੋਲ ਲੈ ਕੇ ਔਰ ਸਿਰਫ ਥੋੜਾ ਬਹੁਤਾ ਉਹਨੂੰ ਤਲ ਕੇ ਔਰ ਕੁਝ ਮਸਾਲੇ ਵਗੈਰਾ ਲਗਾ ਕੇ ਉਹ ਦੇ ਦਿੰਦੇ ਨੇ। ਪਰ ਇਹ ਸਾਡਾ ਵੀਰ ਛੋਟਾ ਜੋ ਰਣਜੀਤ ਸਿੰਘ, ਤੇ ਨੂਡਲ ਵੀ ਖੁਦ ਹੀ ਬਣਾਉਂਦੇ ਨਾ ਇਹ ਸਾਰੇ।
ਹਾਂਜੀ, ਆਪ।
ਇਹ ਖੁਦ ਤੁਸੀਂ ਦੇਖ ਸਕਦੇ ਆ ਹੱਥਾਂ ਦਾ ਹੁਨਰ। ਇਹ ਹੈ ਜੀ ਹਿੰਮਤ ਵਾਲੇ ਲੋਕਾਂ ਦੀ ਗੱਲਬਾਤ, ਜਿਹਨੂੰ ਕਹਿ ਸਕਦੇ ਕਿ ਸਾਨੂੰ ਖੁਦ ਇਨਸਪੀਰੇਸ਼ਨ ਮਿਲ ਰਹੀ ਹੈ ਇਸ ਵੀਰ ਨੂੰ ਦੇਖ ਕੇ। ਇਹ ਹੁਣ ਦੁਕਾਨ ਜਿਹੜੀ ਇਹ ਆਪਣੀ ਆ, ਕਿਰਾਏ ਤੇ ਆ?
ਰੈਂਟ ਤੇ ਹੈਗੇ।
ਰੈਂਟ ਤੇ ਆ।
ਹਾਂਜੀ।
ਇਹਦਾ ਕਿੰਨਾ ਰੈਂਟ ਆ?
ਤਿੰਨ ਹਜ਼ਾਰ।
ਤਿੰਨ ਹਜ਼ਾਰ। ਪਰ ਚੱਲੀ ਜਾਂਦਾ ਕੰਮ ਫਿਰ ਵੀ
ਹਾਂਜੀ ਹਾਂਜੀ। ਠੀਕ ਹੈ। ਇੱਕ ਵੀਰ ਜੀ ਨੇ ਅੱਗੇ ਵੀ ਬਣਾਈ ਸੀ ਵੀਡੀਓ ਤੇ ਉਹਦੇ ਨਾਲ ਥੋੜਾ ਫਰਕ ਪੈ ਗਿਆ।
ਓਕੇ? ਨਹੀਂ ਤਾਂ ਪਹਿਲਾਂ ਵੀ ਥੋੜਾ ਬਹੁਤਾ ਚੱਲੀ ਜਾਂਦਾ।
ਹਾਂਜੀ। ਹਾਂਜੀ, ਪਹਿਲਾਂ ਵੀ ਥੋੜਾ ਬਹੁਤਾ ਚੱਲ, ਪਹਿਲਾਂ ਘੱਟ ਹੀ ਚੱਲਦਾ ਸੀ, ਹੁਣ ਠੀਕ ਹੈ।
ਅੱਛਾ, ਹੁਣ ਠੀਕ ਹੈ ਅੱਗੇ ਨਾ।
ਹਾਂਜੀ।
ਕਿਆ ਬਾਤ, ਕਿਆ ਬਾਤ। ਤੇ ਭਾਈ ਸਾਹਿਬ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਵੱਡੇ ਵੀਰ ਜੀ ਨੇ ਅੰਮ੍ਰਿਤਸਰ ਵਾਕਿੰਗ ਟੂਰ ਵਾਲੇ ਦੀਪਕ ਭਾਜੀ, ਜਿਹੜੇ ਬੜੇ ਪਿਆਰੇ ਬੰਦੇ ਨੇ, ਅੰਮ੍ਰਿਤਸਰ ਦਾ ਕਾਫੀ ਵੱਡਾ ਪੇਜ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜੋ ਕਿ ਐਸੇ ਵੀਰਾਂ ਦੀ ਮਦਦ ਅਸੀਂ ਕਹਿ ਸਕਦੇ ਹਾਂ, ਅਸੀਂ ਤਾਂ ਕੌਣ ਆ ਮਦਦ ਕਰਨ ਵਾਲੇ।
ਗੁਰੂ ਰਾਮਦਾਸ ਜੀ ਖੁਦ ਕਰਵਾਉਂਦੇ ਹਨ। ਤਾਂ ਤੁਸੀਂ ਵੀ, ਅਸੀਂ ਚਾਹੁੰਦੇ ਹਾਂ ਕਿ ਇਸ ਵੀਰ ਕੋਲ ਆ ਕੇ ਪਿਓਰ ਵਾਲੀਆਂ ਚੀਜ਼ਾਂ, ਹੱਥੀਂ ਬਣੀਆਂ ਚੀਜ਼ਾਂ, ਕੁਝ ਵੀ ਜਿਹਦੇ ਵਿੱਚ ਮਾੜਾ ਨਹੀਂ, ਉਹ ਚੀਜ਼ਾਂ ਤੁਸੀਂ ਇਸ ਕੋਲੋਂ ਖਾ ਕੇ ਜਾਓ। ਇਹ ਬਰਗਰ ਕਿੰਨੇ ਦਾ?
ਵੀਹ ਰੁਪਏ ਦਾ।
ਵੀਹ ਰੁਪਏ ਦਾ।
ਹਾਂਜੀ।
ਕਰੀਮ ਪਾ ਕੇ, ਟਿੱਕੀ ਪਾ ਕੇ, ਸਲਾਦ ਪਾ ਕੇ।
ਹਾਂਜੀ।
ਕੀ ਬਾਤ ਹੈ ਯਾਰ। ਤੇ ਸਮੋਸੇ ਕੀ ਰੇਟ ਰਹਿੰਦੇ ਆ?
ਇਹ ਸਮੋਸੇ ਪੰਦਰਾਂ ਦੇ ਦੋ ਹੈਗੇ। ਇਹ ਪਕੌੜੇ ਹੈਗੇ ਜੇ ਪਾਲਕ ਵਾਲੇ, ਚਾਲੀ ਰੁਪਏ ਪਾ ਹੈਗੇ।
ਚਾਲੀ ਰੁਪਏ ਪਾ।
ਹਾਂਜੀ।
ਓਕੇ, ਆਮ ਸੱਠ ਨਹੀਂ ਵੇਚਦੇ ਮੈਨੂੰ ਲੱਗਦਾ।
ਹਾਂਜੀ।
ਤੁਸੀਂ ਜਾਇਜ਼ ਰੱਖਿਆ ਹੈ।
ਹਾਂਜੀ।
ਕੀ ਬਾਤ ਹੈ। ਓਕੇ।
ਇਹ ਬ੍ਰੈਡ ਪੀਸ ਹੈਗੇ ਆ।
ਓਕੇ ਜੀ।
ਇਹ ਆਲੂ ਟਿੱਕੀ ਹੈਗੀ ਦਸ ਰੁਪਏ ਦਾ ਪੀਸ।
ਦਸ ਰੁਪਏ ਦਾ ਪੀਸ।
ਬ੍ਰੈਡ ਪੀਸ ਵੀ ਦਸ ਰੁਪਏ ਦਾ ਪੀਸ।
ਓਕੇ।
ਇਹ ਚਾਪ ਹੈਗੀ ਦਸ ਰੁਪਏ ਦੀ।
ਇਹ ਵੀ ਦਸ ਰੁਪਏ ਦੀ।
ਹਾਂਜੀ।
ਸਾਰੇ ਮਸਾਲੇ ਪਾ ਪੂ ਕੇ।
ਹਾਂਜੀ।
ਕੀ ਬਾਤ ਹੈ ਬਾਕੀ। ਤੇ ਜਗ੍ਹਾ ਕਿਹੜੀ ਹੈ ਛੋਟੇ ਵੀਰ?
ਇਹ ਤਰਨਤਾਰਨ ਰੋਡ, ਚਾਟੀਵਿੰਡ ਨਹਿਰ, ਇਹ ਤਿੰਨ ਨੰਬਰ ਗਲੀ, ਕੋਟ ਮੇਰ ਸਿੰਘ।
ਤਿੰਨ ਨੰਬਰ। ਇਹ ਟਾਈਮ ਕੀ ਰਹਿੰਦਾ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਸਵੇਰੇ ਸਾਢੇ ਅੱਠ ਨੌ ਵਜੇ ਖੋਲ੍ਹ ਦਿੰਦੇ ਆ ਤੇ ਸ਼ਾਮੀ ਹੁੰਦੇ ਨੌ ਵਜੇ, ਸਾਢੇ ਨੌ ਵਜੇ ਤੱਕ। ਨੱਬੇ ਚਾਰ ਸੌ ਉੱਨੀ ਤਿਹੱਤਰ ਤਿੰਨ ਸੌ ਅਠਾਰਾਂ।
ਜੀ।
ਜੇ ਕਿਸੇ ਨੂੰ ਨਾ ਪਤਾ ਲੱਗੇ ਤੇ ਇਸ ਨੰਬਰ ਤੇ ਮੇਰੇ ਨਾਲ ਗੱਲ ਕਰ ਸਕਦੇ।
ਆਗਿਆਕਾਰੀ ਆ ਕਿ ਚਲੋ ਮਿਹਨਤ ਦੇ ਨਾਲ ਆਪਣੀ ਮਿਹਨਤ ਕਰਕੇ ਦਿਹਾੜੀ ਪਾਉਂਦਾ, ਪਰਿਵਾਰ ਪਾਲਣ ਡਿਆ ਬਸ।
ਓਕੇ ਜੀ। ਤੇ ਪਰਿਵਾਰ ਪਾਲਣ ਰਿਹਾ ਜੀ।
ਜਿਹੜੀ ਮਿਹਨਤ ਦੇ ਵਿੱਚ ਖੁਸ਼ੀ ਹੈ ਨਾ, ਉਹਦੇ ਨਾਲ ਦੀ ਖੁਸ਼ੀ ਨਹੀਂ, ਠੀਕ ਹੈ ਨਾ?
ਕੀ ਬਾਤ।
ਬਸ
ਦਹੀਂ ਪਾ ਕੇ।
ਬਾਕੀ ਸਮਾਨ ਵਧੀਆ ਜੀ ਇਹਦਾ।
ਵਾਹਿਗੁਰੂ ਸਾਰੇ ਮਿਹਨਤ ਨੂੰ ਭਾਗ ਲਾਵੇ, ਚੜ੍ਹਦੀ ਕਲਾ ਕਰੇ ਬਾਬਾ।